ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਚਉ ਬੋਲੇ, ਜਿਹਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਅੱਜ ਇਸ ਪਾਵਨ ਬਾਣੀ ਦਾ ਚਾਰ ਤੇ ਪੰਜ ਨੰਬਰ ਪਦਾ ਕਹਿ ਲਈਏ ਜਾਂ ਛੰਦ ਕਹਿ ਲਈਏ, ਉਹ ਆਪ ਸੰਗਤਾਂ ਦੇ ਨਾਲ ਸਾਂਝ ਪਾਣੀ ਹੈ। ਆਓ ਸਭ ਤੋਂ ਪਹਿਲਾਂ ਇਸ ਪਾਵਨ ਬਾਣੀ ਦਾ ਪਾਠ ਕਿਵੇਂ ਉਚਾਰਨ ਕਰਨਾ ਹੈ, ਪਾਠ ਕਿਵੇਂ ਪੜ੍ਹਨਾ ਹੈ। ਮੂਸਨ ਮਸਕਰ ਪ੍ਰੇਮ ਕੀ ਰਹੀ ਜੋ ਅੰਬਰ ਛਾਏ, ਬੀਦੇ ਵਾਂਦੇ ਕਮਲ ਮਹਿ ਭਵਰ ਰਹੇ ਲਪਟਾਏ। ਜਪ ਤਪ ਸੰਜਮ ਹਰਖ ਸੁਖ ਮਾਨ ਮਹਤ ਅਰ ਗਰਬ, ਮੂਸਨ ਨਿਮਖਕ ਪ੍ਰੇਮ ਪਰ ਵਾਰ ਵਾਰ ਦੇਉ ਸਰਬ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਹੁਣ ਥੋੜੀ ਅਰਥਾਂ ਅਨੁਸਾਰ ਵਿਚਾਰ ਸਾਂਝੀ ਕਰੀਏ। ਇਹ ਚੌਬੋਲੇ ਪਾਵਨ ਸ਼ਬਦ ਜਿਹੜੇ ਅਸੀਂ ਪੜ੍ਹਦੇ ਹਾਂ, ਇਹ ਪਾਵਨ ਬਾਣੀ ਚਾਰ ਪ੍ਰੇਮੀਆਂ ਪ੍ਰਥਾਏ ਉਚਾਰਨ ਕੀਤੇ ਹੋਏ ਸ਼ਬਦ ਵਿਦਵਾਨਾਂ ਨੇ ਮੰਨੇ ਨੇ। ਇੱਕ ਪ੍ਰੋਫੈਸਰ ਸਾਹਿਬ ਸਿੰਘ ਨੇ ਇਸ ਚੀਜ਼ ਨੂੰ ਨਹੀਂ ਮੰਨਿਆ। ਉਹ ਸੰਮਨ ਔਰ ਮੂਸਨ ਇਹਨਾਂ ਦੇ ਅਰਥ ਅਲੱਗ ਤਰੀਕੇ ਨਾਲ ਕਰਦੇ ਨੇ। ਸੰਮਨ ਸਮ ਮਨ, ਬਰਾਬਰ ਮਨ ਵਾਲੇ ਦਾਨੀ ਪੁਰਸ਼, ਮੂਸਨ ਠੱਗੇ ਜਾਣ ਵਾਲੇ, ਵਿਕਾਰਾਂ ਵਿੱਚ ਫਸੇ ਮਨੁੱਖ ਪ੍ਰਥਾਏ। ਤੇ ਇਸ ਤਰ੍ਹਾਂ ਪ੍ਰੋਫੈਸਰ ਸਾਹਿਬ ਸਿੰਘ ਉਹਨਾਂ ਨੇ ਜੋ ਪਾਠ ਦਰਪਣ ਟੀਪਾ ਉਹਨਾਂ ਟੀਕਾ ਹੈ ਉਹਨਾਂ ਨੇ ਕੀਤਾ ਹੋਇਆ, ਉਹਦੇ ਵਿੱਚ ਇਹਦੀ ਵਿਚਾਰ ਸਾਂਝੀ ਕੀਤੀ ਹੋਈ ਹੈ। ਪਰ ਬਹੁਤੇ ਵਿਦਵਾਨ ਜਿਵੇਂ ਗਿਆਨੀ ਹਰਬੰਸ ਸਿੰਘ, ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਤੇ ਹੋਰ ਕਈ, ਉਹ ਮੰਨਦੇ ਨੇ ਕਿ ਚੌ ਬੋਲੇ ਚਾਰਾਂ ਵਾਸਤੇ ਬੋਲੇ ਹੋਏ ਪਾਵਨ ਸ਼ਬਦ ਨੇ। ਅਸੀਂ ਹੁਣ ਮੂਸਨ ਸੰਮਨ ਇਹਨਾਂ ਦੋਨਾਂ ਨੂੰ ਜੋ ਸਤਿਗੁਰੂ ਜੀ ਨੇ ਪਾਵਨ ਬਚਨ ਉਚਾਰੇ ਨੇ ਸੰਬੋਧਨ ਕਰਕੇ, ਉਹਨਾਂ ਦੀ ਵਿਚਾਰ ਸਾਂਝੀ ਕਰ ਰਹੇ ਹਾਂ। ਸੋ ਗਿਆਨੀ ਹਰਬੰਸ ਸਿੰਘ ਜੀ ਤੇ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਅਨੁਸਾਰ ਇਹ ਜਿਹੜੀਆਂ ਪੰਕਤੀਆਂ ਹੈ, ਇਹ ਮੂਸਨ ਸੰਮਨ ਦੇ ਪੁੱਤਰ ਮੂਸਨ ਦੇ ਸਾਹਮਣੇ ਸਤਿਗੁਰੂ ਜੀ ਨੇ ਉਹਨੂੰ ਸੰਬੋਧਨ ਕਰਕੇ ਇਹ ਪਾਵਨ ਬੋਲ ਬੋਲੇ ਹਨ। ਮੂਸਨ। ਪਰ ਜੇ ਪ੍ਰੋਫੈਸਰ ਸਾਹਿਬ ਸਿੰਘ ਦੇਖੋਗੇ, ਮੂਸਨ ਦਾ ਅਰਥ ਕੀਤਾ ਹੋਇਆ ਠੱਗਿਆ ਜਾਣ ਵਾਲਾ ਮਨੁੱਖ, ਜਿਹੜਾ ਠੱਗਿਆ ਜਾ ਰਿਹਾ, ਵਿਕਾਰਾਂ ਵਿੱਚ ਫਸਿਆ ਹੋਇਆ। ਮੂਸਨ ਮਸਕਰ ਪ੍ਰੇਮ ਕੀ, ਤੋ ਮਸਕਰ ਜਿਹੜਾ ਸ਼ਬਦ ਹੈ ਇਹਦਾ ਅਰਥ ਹੁੰਦਾ ਚਾਂਦਨੀ।
ਪ੍ਰੇਮ ਕੀ, ਪ੍ਰੇਮ ਨੂੰ ਕਹਿੰਦੇ ਪਿਆਰ ਨੂੰ, ਪਿਆਰ ਦੀ ਚਾਨਣੀ। ਰਹੀ ਜੋ ਅੰਬਰ ਛਾਏ, ਆਕਾਸ਼ ਦੇ ਵਿੱਚ ਜਿਹੜੀ ਛਾਈ ਹੋਈ ਹੈ, ਜੋ ਖਿਲਰ ਰਹੀ ਹੈ, ਜੋ ਚਾਨਣੀ ਚਾਰ ਚੁਫੇਰੇ ਆਕਾਸ਼ ਦੇ ਵਿੱਚ ਚਾਨਣਾ ਕਰ ਰਹੀ ਹੈ। ਤੋ ਫਿਰ ਸਤਿਗੁਰ ਕਹਿੰਦੇ ਨੇ, ਹੇ ਮੂਸਨ, ਚੰਦ ਦੀ ਜਿਹੜੀ ਚਾਨਣੀ ਹੈ ਜੋ ਆਕਾਸ਼ ਦੇ ਉੱਤੇ ਖਿਲਰੀ ਹੋਈ ਹੈ, ਮੂਸਨ ਮਸਕਰ ਪ੍ਰੇਮ ਕੀ, ਮਨੁੱਖ ਜਿਹੜਾ ਉਹਦੇ ਹਿਰਦੇ ਆਕਾਸ਼ ਦੇ ਵਿੱਚ ਜਿਹੜਾ ਮਨੁੱਖ ਰੱਬ ਦੀ ਬੰਦਗੀ ਕਰਦਾ, ਪਰਮਾਤਮਾ ਦੇ ਪ੍ਰੇਮ ਦੀ ਚਾਨਣੀ ਜਿਹਦੇ ਖਿਲਰ ਰਹੀ ਹੈ, ਇਸ਼ਾਰਾ ਇਸ ਪਾਸੇ ਹੈ। ਤੋ ਸਤਿਗੁਰੂ ਜੀ ਕਹਿੰਦੇ ਨੇ ਕਿ ਚੰਦ ਦੀ ਚਾਨਣੀ ਸਾਰੇ ਆਕਾਸ਼ ਉੱਤੇ ਖਿਲਰੀ ਹੋਈ ਹੈ, ਖਿਲਰੀ ਹੋਈ ਹੁੰਦੀ ਹੈ। ਬੀਦੇ ਬਾਂਦੇ ਕਮਲ ਮਹਿ, ਬੀਦੇ ਹੁੰਦਾ ਬਿੱਜੇ ਹੋਏ, ਬਾਂਦੇ ਹੁੰਦਾ ਬੱਝੇ ਹੋਏ, ਵਿੱਝੇ ਵੱਜੇ 'ਚ ਫਰਕ ਹੈ। ਬੀਦੇ ਵਿੱਝੇ ਹੋਏ, ਬਾਂਦੇ ਵੱਜੇ ਹੋਏ, ਰਹੇ ਲਪਟਾਏ ਲਪਟ ਰਹੇ ਹਨ। ਉਸ ਵੇਲੇ ਜਦੋਂ ਚਾਨਣੀ ਖਿਲਰ ਰਹੀ ਹੈ, ਭੌਰੇ ਜਿਹੜੇ ਹੈ ਕੌਲ ਫੁੱਲ ਵਿੱਚ ਵਿੱਝੇ ਹੋਏ, ਬੱਝੇ ਹੋਏ, ਕੌਲ ਫੁੱਲ ਦੇ ਵਿੱਚ ਹੀ ਲਪਟ ਰਹੇ ਹੁੰਦੇ ਹਨ। ਇਸੇ ਤਰ੍ਹਾਂ ਮਨੁੱਖ ਦੇ ਹਿਰਦੇ ਆਕਾਸ਼ ਨੂੰ ਪ੍ਰਭੂ ਦੇ ਪ੍ਰੇਮ ਦੀ ਚਾਨਣੀ ਜਿਹੜੀ ਹੈ ਨਾ, ਉਹ ਰੋਸ਼ਨ ਕਰ ਰਹੀ ਹੁੰਦੀ ਹੈ। ਪ੍ਰਮਾਤਮਾ ਪਰਮੇਸ਼ਰ ਦੇ ਪ੍ਰੇਮ ਦੀ ਚਾਨਣੀ ਜਿਵੇਂ ਜਿਵੇਂ ਪ੍ਰੇਮ ਪ੍ਰਮਾਤਮਾ ਦੇ ਨਾਲ ਵਧੇਗਾ, ਅੰਦਰ ਗਿਆਨ ਦਾ ਪ੍ਰਕਾਸ਼ ਹੋਵੇਗਾ। ਤੋ ਮਨੁੱਖ ਪ੍ਰਭੂ ਪ੍ਰੇਮ ਵਿੱਚ ਬੱਝੇ ਹੋਏ ਪ੍ਰਭੂ ਦੇ ਚਰਨਾਂ ਵਿੱਚ ਜੁੜੇ ਰਹਿੰਦੇ ਨੇ, ਜਿਵੇਂ ਭੌਰਾ ਫੁੱਲ ਵਿੱਚ ਜੁੜਿਆ ਰਹਿੰਦਾ ਹੈ, ਉਹ ਪ੍ਰਮਾਤਮਾ ਦੇ ਚਰਨਾਂ ਨਾਲ, ਗੁਰੂ ਸ਼ਬਦ ਨਾਲ ਜੁੜੇ ਰਹਿੰਦੇ ਹਨ। ਜਪ ਤਪ ਸੰਜਮ ਹਰਖ ਸੁਖ, ਇਹ ਸਾਰੇ ਬਹੁਵਚਨ ਸ਼ਬਦ ਨੇ। ਜਪ ਮੰਤਰਾਂ ਦੇ ਜਪ, ਤਪ ਬਹੁਤੇ ਜਿਹੀਆਂ ਧੂਣੀਆਂ ਤਪਾਣੀਆਂ, ਸੰਜਮ ਸੰਜਮ ਰੱਖਣਾ, ਇੰਦਰੀਆਂ ਨੂੰ ਵਿਕਾਰਾਂ ਵੱਲੋਂ ਰੋਕਣਾ, ਇੱਕ ਯਤਨ ਕਰਨਾ, ਹਰਖ ਖੁਸ਼ੀ ਕਹਿ ਲਈਏ, ਮਾਨ ਇੱਜ਼ਤ, ਮਹਤ ਵਡਿਆਈ, ਅਰ ਦਾ ਅਰਥ ਹੁੰਦਾ ਅਤੇ, ਤੇ ਗਰਬ ਦਾ ਅਰਥ ਹੁੰਦਾ ਅਹੰਕਾਰ। ਜਿਵੇਂ ਮਨੁੱਖ ਜਿਹੜਾ ਹੈ ਕਈ ਵਾਰ ਦੇਵਤਿਆਂ ਨੂੰ ਪ੍ਰਸੰਨ ਕਰਨ ਦੀ ਖਾਤਰ ਧੂਣੀਆਂ ਤਪਾਉਂਦਾ ਹੈ, ਇੰਦਰੀਆਂ ਨੂੰ ਬਸ ਕਰਨ ਲਈ ਪੁੱਠੇ ਵੀ ਲਟਕਦਾ ਹੈ, ਕਈ ਕੁਛ ਕਰਦਾ ਹੈ ਤੇ ਪ੍ਰਮਾਤਮਾ ਪਰਮੇਸ਼ਰ ਨੂੰ ਖੁਸ਼ ਕਰਨ ਵਾਸਤੇ ਇੱਕ ਯਤਨ ਕਰਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਜਿਵੇਂ ਕੋਈ ਦੇਵਤਿਆਂ ਨੂੰ ਪ੍ਰਸੰਨ ਕਰਨ ਦੀ ਖਾਤਰ ਜਾਪ, ਧੂਣੀਆਂ ਤੇ ਫਿਰ ਪੁੱਠੇ ਲਟਕਣਾ, ਇੰਨਾ ਕੁ ਕਰਕੇ ਉਹ ਥੋੜ੍ਹਾ ਖੁਸ਼ ਹੁੰਦਾ ਵੀ ਮੈਂ ਕੁਛ ਕੀਤਾ ਹੈ।
ਜਿੰਨੀ ਕੁ ਇਹਨਾਂ ਸਾਧਨਾਂ ਤੋਂ ਖੁਸ਼ੀ, ਇੱਜ਼ਤ, ਵਡਿਆਈ, ਇਹਨਾਂ ਤੋਂ ਮਿਲਿਆ ਹੋਇਆ ਸੁੱਖ, ਪਰ ਜਦੋਂ ਇਹਨਾਂ ਤੋਂ ਮਿਲਿਆ ਸੁੱਖ, ਵਡਿਆਈ ਜਦੋਂ ਮਿਲੀ, ਫਿਰ ਹੰਕਾਰ ਵੀ ਨਾਲ ਮਿਲਿਆ, ਤੇ ਇਹ ਸਾਰਾ ਹੀ ਹੰਕਾਰ ਵੀ। ਮੂਸਨ ਨਿਮਖਕ ਪ੍ਰੇਮ ਪਰ ਵਾਰ ਵਾਰ ਦੇਉ ਸਰਬ। ਇਹਨਾਂ ਤਪ ਆਦਿਕ ਜੋ ਸੰਜਮ ਰੱਖੇ, ਜੋ ਧੂਣੀਆਂ ਧੁਖਾਈਆਂ, ਤੇ ਇਹਨਾਂ ਦੇ ਜਾਲ ਵਿੱਚ ਫਸੇ ਹੋਏ ਮਨੁੱਖ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਆਪਣਾ ਮਨੁੱਖੀ ਜਨਮ ਜਿਹੜੇ ਲੁਟਾ ਰਹੇ ਨੇ ਇਸ ਤਰ੍ਹਾਂ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਕਿ ਮੈਂ ਅੱਖ ਨਿਮਖ ਹੁੰਦਾ ਅੱਖ ਝਮਕਣ ਜਿੰਨਾ ਸਮਾਂ, ਜਿਵੇਂ ਅਸੀਂ ਅੱਖ ਝਮਕਦੇ ਹਾਂ, ਨਿਮਖਕ ਪ੍ਰੇਮ ਪਰ ਪ੍ਰਮਾਤਮਾ ਦੇ ਅੱਖ ਝਮਕਣ ਜਿੰਨੀ ਪਿਆਰ ਦੇ ਉੱਤੇ ਵਾਰ-ਵਾਰ ਦਿਓ ਸਰਬ, ਅਸਾਰੀਆਂ ਚੀਜ਼ਾਂ ਜਪ ਕਰਨੇ, ਤਪ ਸਾਧਣੇ, ਸੰਜਮ ਰੱਖਣੇ, ਤੇ ਫਿਰ ਹੰਕਾਰ ਵਗੈਰਾ ਇਹ ਜੋ ਵੀ ਪ੍ਰਾਪਤ ਹੁੰਦਾ ਮਨੁੱਖ ਨੂੰ ਦੁਨਿਆਵੀ ਸਾਧਨ ਵਰਤਣ ਦੇ ਨਾਲ, ਕਹਿੰਦੇ ਮੈਂ ਪ੍ਰਮਾਤਮਾ ਦੇ ਨਾਮ ਤੋਂ ਕੁਰਬਾਨ ਕਰ ਦਿੰਦਾ ਸਭ ਕੁਛ। ਇਹ ਕੁਛ ਕਰਨ ਦੀ ਮੈਨੂੰ ਲੋੜ ਹੀ ਨਹੀਂ ਹੈ, ਮੈਂ ਤਾਂ ਸਿਰਫ ਪ੍ਰਮਾਤਮਾ ਦੇ ਨਾਲ ਪਿਆਰ, ਪਰਮੇਸ਼ਰ ਦੀ ਬੰਦਗੀ ਕਰਦਾ ਹਾਂ ਤੇ ਇਹ ਸਭ ਕੁਛ ਉਹਦੇ ਉੱਤੋਂ ਕੁਰਬਾਨ ਕਰਦਾ ਹਾਂ। ਹੇ ਮੁਸਨ, ਇਹ ਸਭ ਕੁਛ ਪ੍ਰਮਾਤਮਾ ਦੇ ਨਾਮ ਤੋਂ ਕੁਰਬਾਨ ਕਰ ਦੇਣਾ ਚਾਹੀਦਾ, ਬੰਦਗੀ ਕਰਨੀ ਚਾਹੀਦੀ, ਸਿਰਫ ਨਾਮ ਜਪਣਾ ਚਾਹੀਦਾ। ਸੋ ਇਹ ਸਾਰੇ ਜੋ ਦੋ ਮੈਂ ਆਪ ਸੰਗਤਾਂ ਨੂੰ ਪਦੇ ਸਾਂਝੇ ਕੀਤੇ ਹਨ, ਇਹਨਾਂ 'ਚ ਸਤਿਗੁਰੂ ਪਾਤਸ਼ਾਹ ਇਹੀ ਗੱਲ ਸਮਝਾਉਂਦੇ ਨੇ ਕਿ ਮਨੁੱਖ ਦੇ ਹਿਰਦੇ ਆਕਾਸ਼ ਦੇ ਵਿੱਚ ਪਰਮਾਤਮਾ ਦੇ ਨਾਮ ਦੀ ਚਾਨਣੀ ਦਾ ਪ੍ਰਕਾਸ਼ ਹੋ ਰਿਹਾ ਹੈ। ਜਿਵੇਂ ਬਾਹਰ ਆਕਾਸ਼ ਦੇ ਵਿੱਚ ਚਾਨਣ ਦਾ ਪ੍ਰਕਾਸ਼ ਹੋਵੇ ਤੇ ਭੌਰਾ ਜਿਹੜਾ ਹੈ ਫੁੱਲ ਦੇ ਵਿੱਚ ਖੁਸ਼ਬੂ ਮਾਣਦਾ ਹੋਵੇ, ਆਨੰਦ ਮਾਣਦਾ ਹੋਵੇ, ਰਸ ਮਾਣਦਾ ਹੋਵੇ, ਇਸੇ ਤਰ੍ਹਾਂ ਜਿਸ ਮਨੁੱਖ ਦੇ ਹਿਰਦੇ ਆਕਾਸ਼ ਦੇ ਵਿੱਚ ਪਰਮਾਤਮਾ ਦੇ ਗਿਆਨ ਦਾ ਚਾਨਣ ਹੁੰਦਾ, ਫਿਰ ਉਹ ਪਰਮੇਸ਼ਰ ਪਰਮਾਤਮਾ ਦੇ ਨਾਮ ਦਾ ਆਨੰਦ ਮਾਣਦਾ ਹੈ, ਪਰਮਾਤਮਾ ਦੇ ਨਾਮ ਨੂੰ ਚੇਤੇ ਕਰਦਾ ਹੈ। ਬਾਕੀ ਹੋਰ ਜਪ ਕਰਨੇ, ਤਪ ਕਰਨੇ, ਉਹ ਇੱਕ ਨਿਮਖ ਜਿੰਨੇ ਪਰਮਾਤਮਾ ਦੇ ਪਿਆਰ ਤੋਂ ਕੁਰਬਾਨ ਕਰ ਦਿੰਦਾ ਹੈ। ਤੇ ਪਰਮਾਤਮਾ ਦੀ ਬੰਦਗੀ ਕਰਨੀ, ਉਸ ਪਰਮੇਸ਼ਰ ਨੂੰ ਚੇਤੇ ਕਰਨਾ, ਇਹ ਸਤਿਗੁਰ ਸਾਨੂੰ ਸਮਝਾਉਂਦੇ ਨੇ। ਇਹ ਸਾਰੇ ਜਿਹੜਾ ਪਾਵਨ ਸ਼ਬਦ ਵੀ ਸਤਿਗੁਰ ਨੇ ਸੋਝੀ ਦਿੱਤੀ ਕਿ ਪਰਮਾਤਮਾ ਦੇ ਨਾਮ, ਪਰਮੇਸ਼ਰ ਦੇ ਨਾਮ ਨੂੰ ਹਮੇਸ਼ਾ ਚੇਤੇ ਰੱਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।